ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਤੀਜ ਦਾ ਤਿਉਹਾਰ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਤੇ ਐਮਡੀ ਮੈਡਮ ਅੰਮ੍ਰਿਤਪਾਲ ਕੌਰ ਦੀ ਅਗਵਾਈ ਹੇਠ ਬੜੇ ਹੀ ਚਾਅ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਦੌਰਾਨ ਬੱਚਿਆਂ ਨੇ ਵਿਰਾਸਤੀ ਸੱਭਿਆਚਾਰ ਦੇ ਨਾਲ ਜੁੜੇ ਪ੍ਰੋਗਰਾਮ ਪੇਸ਼ ਕਰਕੇ ਸਭ ਦਾ ਮਨ ਮੋਹ ਲਿਆ। ਤੀਜ ਦੀਆਂ ਰੌਣਕਾਂ ਵਿੱਚ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪ੍ਰਾਇਮਰੀ ਵਿੰਗ ਦੀਆਂ ਵਿਦਿਆਰਥਣਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਵਿੱਚ ਛੋਟੀਆਂ ਬੱਚੀਆਂ ਵੱਲੋਂ ਗਿੱਧਾ, ਨਾਚ, ਬੋਲੀਆਂ, ਸੱਭਿਆਚਾਰਕ ਗੀਤ, ਰੈਂਪ ਵਾਕ ਆਦਿ ਕਈ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਗਏ। ਪ੍ਰੋਗਰਾਮ ਦੌਰਾਨ miss Teej best attire, best mehndi, best ਜੁੱਤੀ, ਬੈਸਟ ਪਰਾਂਦੀ ਤੇ ਬੈਸਟ ਗਿੱਧਾ ਆਦਿ ਦੇ ਖਿਤਾਬ ਵੀ ਦਿੱਤੇ ਗਏ। ਮਿਸ ਤੀਜ ਦਾ ਖਿਤਾਬ ਅਰਵਿੰਦ ਕੌਰ ਨੇ ਜਿੱਤਿਆ। ਪ੍ਰਿੰਸੀਪਲ ਮੈਡਮ ਡਾਕਟਰ ਪੂਨਮ ਸ਼ਰਮਾ ਨੇ ਕਿਹਾ ਕਿ ਤੀਆਂ ਸਾਡੇ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਨੇ। ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਆਓ ਦੇਖਦੇ ਹਾਂ ਸਮਰਾਲਾ ਤੋਂ ਦਿਨੇਸ਼ ਭਾਰਦਵਾਜ ਦੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਡਿੰਪਲਪ੍ਰੀਤ ਕੌਰ ਹੈ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਵਿੱਚ ਅੱਜ ਤੀਆਂ ਦਾ ਮੇਲਾ ਮਨਾਇਆ ਗਿਆ ਤੇ ਮੈਂ ਇਸ ਮੇਲੇ ਦੀ ਮਿਸ ਤੀਜ ਬਣੀ ਤੇ ਮੈਨੂੰ ਬਹੁਤ ਖੁਸ਼ੀ ਹੋਈ। ਸਾਡੇ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਮੈਨੇਜਮੈਂਟ ਨੇ ਸਾਡੇ ਲਈ ਬਹੁਤ ਵਧੀਆ ਫੈਸਿਲਿਟੀਜ਼ ਦਿੱਤੀਆਂ ਸਾਨੂੰ ਐਂਡ ਸਾਨੂੰ ਗਿਫਟਸ ਵੀ ਪ੍ਰੋਵਾਈਡ ਕੀਤੇ। Thank you.
ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਭਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਕੂਲ ਵਿੱਚ ਤੀਜ ਦਾ ਫੈਸਟੀਵਲ ਮਨਾਇਆ ਗਿਆ, ਜਿਸ ਵਿੱਚ ਸਾਨੂੰ ਬਹੁਤ ਸਾਰੇ ਪਰਫਾਰਮੈਂਸਿਸ ਦਿਖਾਈਆਂ ਗਈਆਂ ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੁਹਾਨੂੰ ਪਤਾ ਹੈ ਤੀਜ ਦਾ ਮਤਲਬ ਕੀ ਹੁੰਦਾ ਹੈ? ਤੀਜ ਉਹ ਤਿਉਹਾਰ ਹੈ ਜਿਹਨੂੰ ਆਪਾਂ ਖੁਸ਼ੀਆਂ ਤੇ ਪਿਆਰ ਨਾਲ ਮਨਾਉਂਦੇ ਹਾਂ। ਇਸ ਮਹੀਨੇ ਵਿੱਚ ਪੇਕੇ ਘਰੋਂ ਹਨਾ ਅ, ਪੇਕੇ ਘਰੋਂ ਸੰਧਾਰਾ ਵੀ ਦਿੱਤਾ ਜਾਂਦਾ ਹੈ ਕੁੜੀਆਂ ਨੂੰ। ਇਹ ਤੀਜ ਦਾ ਤਿਉਹਾਰ ਸਾਡੇ ਪਿਆਰ ਅਤੇ ਏਕਤਾ ਦਾ ਨਿਸ਼ਾਨ ਹੈ। ਧੰਨਵਾਦ।
ਜੀ ਬੇਟਾ, ਨਾਮ?
ਸਤਿ ਸ਼੍ਰੀ ਮੇਰਾ ਨਾਮ ਨੀਸ਼ੂ ਆ। ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਤੀਆਂ ਮਨਾਈਆਂ ਗਈਆਂ ਸੀਗੀਆਂ।
ਕਿਹੜੀ ਪੋਜੀਸ਼ਨ ਆਈ ਹੈ ਤੁਹਾਡੀ?
ਮੈਂ ਸੈਕਿੰਡ ਆਇਰਨ ਦਾ ਪਾਈ ਹਾਂ।
ਤੇ ਉਹਦੇ ਵਿੱਚ ਕੀ ਕੀ ਸੀਗਾ ਜਿਹੜਾ ਤੀਜ ਮਨਾਇਆ ਗਿਆ?
ਤੇ ਸੋ ਪਰਫਾਰਮੈਂਸਸ ਦਿਖਾਈਆਂ ਗਈਆਂ, ਕੁਐਸਚਨਿੰਗ ਵੀ ਹੋਈ ਹੈ ਮਿਸ ਤੀਜ ਦੀ। Best male, best Giddha, best dance, best ornaments, ਸਾਰਿਆਂ ਦੀ ਪੋਜੀਸ਼ਨਸ ਕੱਢੀਆਂ ਗਈਆਂ ਨੇ ਤੇ
ਨਮਸਕਾਰ, ਮੈਂ doctor Poonam Sharma, principal, Sentinel International School, Samrala. ਅੱਜ ਸਕੂਲ ਦੇ ਵਿੱਚ ਤੀਜ ਮਨਾਈ ਗਈ ਹੈ ਔਰ ਤੀਜ ਜਿਹੜੀ ਹੈਗੀ ਹੈ, ਇੱਕ ਆਪਣੇ ਪੰਜਾਬ ਦਾ ਮੰਨਿਆ ਹੋਇਆ ਤਿਉਹਾਰ ਹੈ ਔਰ ਇਸ ਤਿਉਹਾਰ ਦੇ ਵਿੱਚ ਅ, ਕੁੜੀਆਂ ਨੂੰ ਹਮੇਸ਼ਾ ਸੰਧਾਰਾ ਭੇਜਿਆ ਜਾਂਦਾ ਹੈਗਾ, ਕਿਉਂਕਿ ਆਪਣੇ ਅ, ਪੰਜਾਬ ਦੇ ਵਿੱਚ ਬੇਸਿਕਲੀ ਇਹ ਜਿਹੜਾ ਤਿਉਹਾਰ ਹੈ, ਮਨਾਇਆ ਹੀ ਕੁੜੀਆਂ ਲਈ ਜਾਂਦਾ ਹੈ, ਜਿਹਦੇ ਵਿੱਚ ਮਾਂ-ਬਾਪ ਜਦੋਂ ਕੁੜੀਆਂ ਦਾ ਵਿਆਹ ਕਰ ਦਿੰਦੇ ਨੇ ਤਾਂ ਉਸ ਤੋਂ ਬਾਅਦ ਉਹ ਆਪਣੀ ਕੁੜੀਆਂ ਦੇ ਸਹੁਰੇ ਘਰ ਸੰਧਾਰਾ ਭੇਜਦੇ ਨੇ, ਜਿਹਦੇ ਵਿੱਚ ਆਪਣੇ ਰੀਤੀ ਰਿਵਾਜ ਦੇ ਮੁਤਾਬਿਕ ਕੱਪੜੇ ਹੁੰਦੇ ਨੇ, ਗਹਿਣੇ ਹੁੰਦੇ ਨੇ, ਮਠਾਈ ਹੁੰਦੀ ਹੈਗੀ ਹੈ, ਘਿਓਰ ਹੁੰਦਾ ਹੈ ਤੇ ਇਸ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਲੈ ਕੇ ਮਾਂ-ਬਾਪ ਕੁੜੀ ਦੇ ਸਹੁਰੇ ਦੇ ਕੇ ਆਉਂਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਤੀਜ ਹੈਗਾ, ਤੀਜ ਸਕੂਲਾਂ ਦੇ ਵਿੱਚ ਵੀ, ਵੈਸੇ ਕਲਚਰ ਦੇ ਵਿੱਚ ਵੀ, ਸੁਸਾਇਟੀਜ਼ ਦੇ ਵਿੱਚ ਵੀ, ਗਰੁੱਪਸ ਦੇ ਵਿੱਚ ਵੀ ਲੋਕ ਇਸ ਨੂੰ ਬਹੁਤ ਵੱਧ ਚੜ੍ਹ ਕੇ ਮਨਾਉਂਦੇ ਨੇ। ਜਿਹੜਾ ਤੀਜ ਦਾ ਤਿਉਹਾਰ ਹੈ, ਇਹਦੇ ਵਿੱਚ ਕੁੜੀਆਂ ਪੀਂਘ ਝੂਟਦੀਆਂ ਨੇ ਤੇ ਇਸ ਤੋਂ ਇਲਾਵਾ ਸਾਉਣ ਦੇ ਮਹੀਨਾ ਜਿਹੜਾ ਚੱਲ ਰਿਹਾ ਹੁੰਦਾ ਹੈਗਾ, ਸਾਉਣ ਦੇ ਮਹੀਨੇ ਦੀ ਇੱਕ ਇੰਪੋਰਟੈਂਸ ਆਉਂਦੀ ਹੈਗੀ ਹੈ, ਜਿਹਨੂੰ ਆਪਾਂ ਕਿਹਾ ਵੀ ਜਾਂਦਾ ਹੈਗਾ ਤੀਜ ਦਾ ਚਾਂਦ। ਔਰ ਇਹਦੇ ਵਿੱਚ ਆਪਣੇ ਸਾਰਾ ਸਕੂਲ ਦੇ ਵਿੱਚ ਵੀ ਅਸੀਂ ਇਸ ਨੂੰ ਮਨਾਇਆ, ਜਿਹਦੇ ਵਿੱਚ ਕੁੜੀਆਂ ਨੇ ਬਹੁਤ ਸੋਹਣੀਆਂ ਪਰਫਾਰਮੈਂਸ ਤਿਆਰ ਕਰੀਆਂ ਤੇ ਉਹਨਾਂ ਨੇ ਆਪਣੇ ਪੰਜਾਬੀ ਕੰਪਲੀਟ ਪੰਜਾਬੀ ਅਟਾਇਰ ਦੇ ਵਿੱਚ ਆਏ ਬੱਚੇ ਤੇ ਜਿਹੜੀਆਂ ਕਿ ਉਹਨਾਂ ਨੇ ਆਪਣੀਆਂ ਸਟੇਜ ਤੇ ਪਰਫਾਰਮੈਂਸ ਦਿੱਤੀਆਂ, ਬਹੁਤ ਸੋਹਣੀਆਂ ਪਰਫਾਰਮੈਂਸ ਸੀਗੀਆਂ। ਤੇ ਨਾਲ ਇਸ ਦੇ ਵਿੱਚ ਅਸੀਂ ਬੱਚਿਆਂ ਦੇ ਲਈ Miss Teej, first runner up, second runner up, ਇਹ ਅਸੀਂ ਵਿੰਗ ਵਾਈਜ਼ ਕੱਢੇ। ਇਹ wing wise pre nursery to second class, third to fifth class, six to eight class ਤੇ ਨਾਈਨ ਟੂ ਟਵੈਲਥ ਦਾ ਸੀਗਾ। ਔਰ ਸਾਰੇ ਹੀ ਵਿੰਗ ਦੇ ਵਿੱਚ ਬੱਚਿਆਂ ਦੀ Miss Teej, runner up, runner up, ਠੀਕ ਹੈ, ਸੈਕਿੰਡ ਕੱਢਿਆ ਗਿਆ ਹੈਗਾ। ਔਰ ਇਸ ਤੋਂ ਇਲਾਵਾ ਬੱਚਿਆਂ ਨੂੰ ਅਲੱਗ-ਅਲੱਗ ਪ੍ਰਾਈਜ਼ਸ ਦਿੱਤੇ ਗਏ, ਜਿਹੜੇ ਬੱਚਿਆਂ ਦੇ ਬੈਸਟ ਹੇਅਰ ਸਟਾਈਲ ਸੀ, ਬੈਸਟ ਮਹਿੰਦੀ ਲਗਾਈ ਹੋਈ ਸੀ ਬੱਚਿਆਂ ਨੇ, ਬੱਚਿਆਂ ਦੇ ਬੈਸਟ ਅਟਾਇਰ ਸੀ, ਬੈਸਟ ਡਾਂਸ ਸੀ, ਬੈਸਟ ਗਿੱਧਾ ਸੀਗਾ। ਇਸ ਤੋਂ ਇਲਾਵਾ ਬੈਸਟ ਝਾਂਜਰਾਂ, ਜਿਹੜੀਆਂ ਕਿ ਹੌਲੀ ਹੌਲੀ ਸਾਡੇ ਟ੍ਰੈਡੀਸ਼ਨ ਚੋਂ ਨਿਕਲਦੀਆਂ ਜਾ ਰਹੀਆਂ, ਲੇਕਿਨ ਅੱਜ ਬੱਚੇ ਪਾ ਕੇ ਆਏ। ਬੱਚਿਆਂ ਨੇ ਸੱਗੀ ਫੁੱਲ ਪਾਇਆ ਹੋਇਆ ਸੀਗਾ। ਤੇ ਇਸ ਤੋਂ ਇਲਾਵਾ ਬੱਚਿਆਂ ਨੇ ਜੋ ਵੀ ਕੁਝ ਉਹਨਾਂ ਦੇ ਆਪਣੀ ਕਲਚਰ ਦੇ ਨਾਲ ਅਟੈਚਡ ਹੁੰਦਾ ਹੈਗਾ, ਪੰਜਾਬੀ ਜੁੱਤੀ, ਪਰਾਂਦਾ, ਔਰ ਆਪ ਬੱਚੇ ਸਾਰਾ ਕੁਝ ਅੱਜ ਪਾ ਕੇ ਆਏ ਹੋਏ ਸੀਗੇ, ਬੜੇ ਸੋਹਣੇ ਪਾਏ ਹੋਏ ਸੀ। ਔਰ ਅਸੀਂ ਉਹਨਾਂ ਦੇ ਵਿੱਚੋਂ ਹੀ ਬੱਚਿਆਂ ਦੇ ਬੈਸਟ ਪਰਾਂਦਾ, ਬੈਸਟ, ਠੀਕ ਹੈ, ਪੰਜਾਬੀ ਜੁੱਤੀ, ਇਹੋ ਜਿਹੇ ਸਾਰੇ ਪ੍ਰਾਈਜ਼ਸ ਕੱਢੇ ਨੇ ਔਰ ਇਹ ਸਾਰੀਆਂ ਵਿੰਗਸ ਦੇ ਵਿੱਚ ਬੱਚਿਆਂ ਨੂੰ ਦਿੱਤੇ ਗਏ ਨੇ, ਕਿਉਂਕਿ ਇਸ ਦਾ ਜਿਹੜਾ ਮੇਨ ਮੋਟਿਵ ਮੇਰੇ ਵੱਲੋਂ ਸੀਗਾ ਕਿ ਸਾਡੇ ਬੱਚੇ ਔਰ ਸਾਡੇ ਪੇਰੈਂਟਸ ਇੰਨੀ ਮਿਹਨਤ ਕਰਦੇ ਨੇ। ਤੁਸੀਂ ਇਹ ਦੇਖੋ, ਜਿੰਨੇ ਵੀ ਮੇਰੇ ਬੱਚੇ ਅੱਜ ਤਿਆਰ ਹੋ ਕੇ ਆਏ ਹੋਏ ਸੀਗੇ, ਉਹ ਸਾਰੀਆਂ ਕੁੜੀਆਂ ਨੂੰ ਪੇਰੈਂਟਸ ਨੇ ਇੰਨਾ ਸੋਹਣਾ ਤਿਆਰ ਕਰਕੇ ਭੇਜਿਆ ਹੋਇਆ ਸੀਗਾ। ਤਾਂ ਜਿੱਥੇ ਮੈਨੂੰ ਲੱਗਿਆ ਕਿ ਸਾਨੂੰ ਉਸ ਚੀਜ਼ ਦਾ ਜਿਹੜਾ ਹੈਗਾ ਪੂਰਾ ਮੁੱਲ ਪਾਉਣਾ ਚਾਹੀਦਾ ਹੈਗਾ, ਤਾਂ ਕਿ ਪੇਰੈਂਟਸ ਨੂੰ ਵੀ ਇਸ ਚੀਜ਼ ਦਾ ਮਹਿਸੂਸ ਹੋਵੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਲੱਗੇ ਕਿ ਹਾਂਜੀ, ਜੇ ਉਹਨਾਂ ਨੇ ਬੱਚਿਆਂ ਨੂੰ ਇੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਸਕੂਲ 'ਚ ਭੇਜਿਆ ਹੈਗਾ ਤਾਂ ਸਕੂਲ ਨੇ ਉਹਦਾ ਮੁੱਲ ਪਾਇਆ, ਉਸ ਨੂੰ ਵੈਲਿਊ ਕੀਤਾ ਹੈਗਾ। ਤੇ ਇਹੀ ਚੀਜ਼ ਨੂੰ ਦੇਖਦੇ ਹੋਏ ਅੱਜ ਸਾਰੇ ਬੱਚਿਆਂ ਨੂੰ ਪ੍ਰਾਈਜ਼ ਵੰਡੇ ਗਏ। ਬੱਚੇ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਬੱਚਿਆਂ ਨੂੰ ਇਸ ਚੀਜ਼ ਦੀ ਖੁਸ਼ੀ ਇਹ ਵੀ ਬਹੁਤ ਜ਼ਿਆਦਾ ਹੋ ਰਹੀ ਸੀਗੀ, ਜਿਹੜੀ ਕਿ ਅਸੀਂ ਵਿੰਗ ਵਾਈਜ਼ ਉਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤੀ ਹੈਗੀ ਹੈ, ਕਿਉਂਕਿ ਉੱਥੇ ਇੱਕ ਚੀਜ਼ ਇਹ ਆ ਜਾਂਦੀ ਹੈਗੀ ਹੈ ਕਿ ਬੱਚਿਆਂ ਨੂੰ ਨਹੀਂ ਤਾਂ ਇਹ ਹੁੰਦਾ ਹੈਗਾ ਕਿ ਸੀਨੀਅਰਸ ਬੱਚਿਆਂ ਦਾ ਕਰ ਦਿੱਤਾ ਹੈਗਾ ਤੇ ਜੂਨੀਅਰਸ ਦਾ ਅਹ ਮਤਲਬ ਕਿ ਉਹਨਾਂ ਦਾ ਟਾਈਮ ਨਹੀਂ ਆਉਂਦਾ ਹੈਗਾ ਤੇ ਇਸ ਜਿਸ ਵਜ੍ਹਾ ਅਹ, ਕਰਕੇ ਵਿੰਗ ਕਰਿਆ ਹੈਗਾ ਤੇ ਹਰ ਵਿੰਗ ਦੇ ਵਿੱਚ ਕੁੜੀਆਂ ਨੂੰ ਬਹੁਤ ਸੋਹਣੇ ਸੋਹਣੇ ਪ੍ਰਾਈਜ਼ ਦਿੱਤੇ ਗਏ ਉਹਨਾਂ ਦੀ ਪਰਫਾਰਮੈਂਸਿਸ ਦੇ ਉੱਤੇ। ਔਰ ਅੱਜ ਦਾ ਜਿਹੜਾ ਤਿਉਹਾਰ ਸੀਗਾ ਤੀਜ ਦਾ, ਠੀਕ ਹੈ, ਔਰ ਤੀਜ ਦੀ ਜਿਹੜੀ ਹਰਿਆਲੀ ਤੀਜ ਮਨਾਈ ਗਈ ਹੈਗੀ ਹੈ ਸਕੂਲ ਦੇ ਵਿੱਚ, ਉਹ ਬਹੁਤ ਸੋਹਣੀ ਮਨਾਈ ਗਈ ਹੈਗੀ ਹੈ, ਜਿੱਥੇ ਬੱਚਿਆਂ ਨੇ ਪੂਰਾ ਇੰਜੋਏ ਕੀਤਾ ਹੈਗਾ ਔਰ ਸਾਨੂੰ ਸਭ ਨੂੰ ਵੀ ਬਹੁਤ ਵਧੀਆ ਲੱਗਿਆ। ਔਰ ਮੇਰਾ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹੀ ਇੱਕ ਮੈਸੇਜ ਹੈਗਾ ਕਿ ਜਿਹੜਾ ਸਾਡਾ ਕਲਚਰ ਹੈ, ਜਿਹੜੇ ਸਾਡੇ ਤਿਉਹਾਰ ਨੇ, ਸਾਨੂੰ ਉਹ ਭੁੱਲਣੇ ਨਹੀਂ ਚਾਹੀਦੇ, ਸਾਨੂੰ ਉਹ ਯਾਦ ਰੱਖਣੇ ਚਾਹੀਦੇ ਹੈ ਔਰ ਠੀਕ ਹੈ ਲੰਬੇ ਸਮੇਂ ਤੱਕ ਬਣਾ ਕੇ ਰੱਖਣੇ ਚਾਹੀਦੇ ਹੈਗੇ ਆ। ਔਰ ਇਹੀ ਰੀਜ਼ਨ ਸੀਗਾ ਕਿ ਜਿਹੜਾ ਅੱਜ ਸਕੂਲ ਦੇ ਵਿੱਚ ਤੀਜ ਦਾ ਫੈਸਟੀਵਲ ਮਨਾਇਆ ਗਿਆ।